ਆਹੀ ਕਿ ਕੁੜੀਆਂ ਨੂੰ ਮਤਲਬ ਲੋੜ ਨਹੀਂ ਹੈਗੀ ਕਿ ਉਹਨਾਂ ਨੂੰ ਕੋਈ ਸਪੋਰਟ ਕਰੇ, ਉਹ ਆਪਣੇ ਦਮ 'ਤੇ ਵੀ ਰਹਿ ਸਕਦੀਆਂ ਜੇ ਉਹਨਾਂ ਦੀ ਫੈਮਿਲੀ ਉਹਨਾਂ ਨੂੰ ਸਪੋਰਟ ਕਰਦੀ ਹੈ, ਫੈਮਿਲੀ ਵਧੀਆ ਮਿਲਦੀ ਹੈ।
ਲੇਕਿਨ ਮੈਂ ਤਾਂ ਅੰਦਰ ਇਮੋਸ਼ਨਲ ਹੋ ਗਿਆ ਸੀਗਾ। ਅੱਜ ਅਸੀਂ ਬਾਪ ਬੇਟਾ ਦੋਵੇਂ ਦੇਖਣ ਆਏ ਹਾਂ, ਕੱਲ੍ਹ ਨੂੰ ਅਸੀਂ ਸਾਰਾ ਪਰਿਵਾਰ ਦੇਖਣ ਆਵਾਂਗੇ।
ਮੈਂ ਵੀ ਥੋੜ੍ਹੀ ਜਿਹੀ ਇਮੋਸ਼ਨਲ ਹੋ ਗਈ ਸੀ।
ਨਹੀਂ ਜੀ, ਇਕੱਠੇ ਹੋ ਕੇ ਰਹਿਣਾ ਚਾਹੀਦਾ, ਤਾਂ ਹੀ ਏਕਤਾ ਬਣਦੀ ਹੈ ਘਰ 'ਚ। ਬੱਚਿਆਂ ਨੂੰ ਵੀ ਇਹੀ ਸਿਖਾਉਣਾ ਚਾਹੀਦਾ ਵੀ ਇੱਕ ਹੋ ਕੇ ਰਹੋ ਸਾਰਿਆਂ ਨਾਲ।
ਜਿਹੜੇ ਸਾਂਝੇ ਪਰਿਵਾਰ ਹੈ, ਉਹ ਹਮੇਸ਼ਾ ਸੁੱਖ ਦੁੱਖ 'ਚ ਤੁਹਾਡੇ ਨਾਲ ਖੜਨਗੇ। ਦੂਜੀ ਨੀਰੂ ਬਾਜਵਾ ਜੀ ਦੀ ਜਿਵੇਂ ਐਕਟਿੰਗ ਹੈ, ਉਹਨਾਂ ਨੇ ਦਿਖਾਇਆ ਗਿਆ ਕਿ ਇੰਨਾ ਵੱਡਾ ਉਹਨਾਂ ਨਾਲ ਮੁਸੀਬਤ ਵਾਪਰਦੀ ਹੈ ਤੇ ਉਹ ਕਿਵੇਂ ਫੇਸ ਕਰਦੇ ਹੈ।
ਅ, Shukrana ਮੂਵੀ ਦੇਖੀ ਹੈ, ਕਿੱਦਾਂ ਲੱਗੀ?
ਮੈਨੂੰ ਬਹੁਤ ਵਧੀਆ ਲੱਗੀ ਹੈ। ਮਤਲਬ ਮੂਵੀ 'ਚ ਮੈਸੇਜ ਵਧੀਆ ਦਿੱਤਾ ਕੁੜੀਆਂ ਵਾਸਤੇ ਨਾ, ਤੇ ਮਤਲਬ ਪ੍ਰਮੋਟ ਕਰਦੇ ਆ ਕਿ ਅ, ਅਗਰ ਹਸਬੈਂਡ ਦੀ ਅਨਫੋਰਚੂਨੇਟਲੀ ਡੈਥ ਹੋ ਜੇ ਤੇ ਕਿਸੇ ਹੋਰ ਨਾਲ ਵਿਆਹ ਕਰਾ ਦਿਓ, ਰੀਮੈਰਿਜ ਕਰਾ ਦਿਓ। ਪਰ ਮੈਨੂੰ ਲੱਗਦਾ ਕਿ ਕੁੜੀਆਂ ਇੰਡੀਪੈਂਡੈਂਟ ਵੀ ਰਹਿ ਸਕਦੀਆਂ ਜੇ ਫੈਮਿਲੀ ਸਪੋਰਟ ਕਰੇ ਤੇ ਇਹ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਆਹੀ ਕਿ ਕੁੜੀਆਂ ਨੂੰ ਮਤਲਬ ਲੋੜ ਨਹੀਂ ਹੈਗੀ ਕਿ ਉਹਨਾਂ ਨੂੰ ਕੋਈ ਸਪੋਰਟ ਕਰੇ, ਉਹ ਆਪਣੇ ਦਮ 'ਤੇ ਵੀ ਰਹਿ ਸਕਦੀਆਂ ਜੇ ਉਹਨਾਂ ਦੀ ਫੈਮਿਲੀ ਉਹਨਾਂ ਨੂੰ ਸਪੋਰਟ ਕਰਦੀ ਹੈ, ਫੈਮਿਲੀ ਵਧੀਆ ਮਿਲਦੀ ਹੈ।
ਦੁਨੀਆ ਤਾਂ ਮਤਲਬ ਜੀਂਦਿਆਂ ਦੀ ਵੀ ਗੱਲਾਂ ਬਣਾ ਲੈਂਦੀਆਂ ਨੇ, ਚਲੋ ਬੰਦਾ ਚਲਾ ਗਿਆ ਪਰ ਫਿਰ ਤਾਂ ਲੋਕਾਂ ਨੇ ਬਣਾਉਣੇ ਹੁੰਦੇ, ਪਰ ਇੱਕ ਲੇਡੀਜ਼ ਨੂੰ ਆਪਦੇ ਤੇ ਜਜ਼ਬਾ ਪੈਦਾ ਕਰਨਾ ਪੈਂਦਾ।
ਹਾਂਜੀ, ਉਹੀ ਹੈ ਜਜ਼ਬਾ ਪੈਦਾ ਕਰਨਾ। ਮਤਲਬ ਦੁਨੀਆ ਤਾਂ ਕਾਫੀ ਕੁਛ ਬੋਲਦੀ ਹੈ, ਬੋਲਦੀ ਵੀ ਰਹਿੰਦੀ ਹੈ, ਬਟ ਸਾਨੂੰ ਵੀ ਸਮਝਣਾ ਚਾਹੀਦਾ ਕਿ ਇੱਕ ਲੇਡੀ ਲਈ ਕਿੰਨੀ ਮੁਸ਼ਕਿਲਾਂ ਹੁੰਦੀਆਂ ਹੈ ਨਾ, ਵੀ ਵਿਆਹ ਤੋਂ ਬਾਅਦ ਉਹ ਕਿਵੇਂ ਆਉਂਦੀ ਹੈ ਦੂਜੇ ਘਰ ਅਤੇ ਸਾਰਾ ਕੁਛ ਸਹਿੰਦੀ ਹੈ ਅਤੇ ਰਹਿੰਦੀ ਹੈ।
ਬਿਲਕੁਲ, ਜਿਵੇਂ ਜ਼ਮੀਨ ਦੀ ਗੱਲ ਹੁੰਦੀ ਹੈ ਤਾਂ ਜਦੋਂ ਚਲੋ ਅ, ਘਰ ਵਾਲਾ ਉਹਨਾਂ ਚਲੇ ਜਾਂਦੇ, ਫਿਰ ਜ਼ਮੀਨ ਦਾ ਰੌਲਾ ਪਰਿਵਾਰਾਂ ਦੇ ਵਿੱਚ ਅਸੀਂ ਅਕਸਰ ਦੇਖਣ ਨੂੰ ਦੇਖਦੇ ਹਾਂ, ਪਰ ਕਈ ਜਗ੍ਹਾ ਤੇ ਕੁੜੀਆਂ ਸਹੀ ਹੁੰਦੀਆਂ, ਕਈ ਜਗ੍ਹਾ ਤੇ ਮੁੰਡੇ ਗਲਤ ਹੁੰਦੇ ਨੇ, ਪਰਿਵਾਰ ਗਲਤ ਹੁੰਦੇ ਨੇ।
ਆਹ ਤਾਂ ਆਪਣੀ ਆਪਣੀ ਮਤਲਬ ਸਾਰਿਆਂ ਦੀ ਆਪਣੀ ਸੋਚਣੀ ਆ, ਆਪਣੀ ਮਤਲਬ ਆਪਣੀ ਸੋਚ 'ਤੇ ਡਿਪੈਂਡ ਕਰਦਾ ਕਿ ਆਪਾਂ ਕਿਵੇਂ ਆਪਣੇ ਪਰਿਵਾਰਾਂ ਨੂੰ ਲੈ ਕੇ ਚੱਲਦੇ ਆ ਨਾ।
ਮਤਲਬ ਜ਼ਮੀਨਾਂ ਨਾਲ ਪਰਿਵਾਰ ਤਾਂ ਨਹੀਂ ਚੱਲਦੇ, ਆਪਾਂ ਦੇਖੇ ਪੈਸੇ ਨਾਲ ਕਦੇ ਕੁਝ ਖਰੀਦਿਆ ਜਾ ਸਕਦਾ? ਤੁਸੀਂ ਆਪਦੀ ਜ਼ਿੰਦਗੀ ਸੋਚਿਆ?
ਨਹੀਂ, ਮਤਲਬ ਪਿਆਰ ਨਾਲ ਹੀ ਸਾਰਾ ਕੁਛ ਹੁੰਦਾ, ਪੈਸੇ ਨਾਲ ਮੈਂ ਮੈਨੂੰ ਨਹੀਂ ਲੱਗਦਾ ਕਦੇ ਮਤਲਬ ਕੁਛ ਵੀ ਖਰੀਦਿਆ।
ਕਈ ਵਾਰੀ ਪੈਸੇ ਆਪਣੇ ਕੋਲ ਰਹਿ ਜਾਂਦੇ ਨੇ, ਬੰਦੇ ਦੁਨੀਆ ਚਲੇ ਜਾਂਦੇ ਨੇ, ਉਸ ਸਮੇਂ ਵੀ ਆਪਾਂ ਸੋਚਦੇ ਹਾਂ।
ਹਾਂਜੀ, ਬਟ ਪੈਸਾ ਆਪਣੇ ਨਾਲ ਹਮੇਸ਼ਾ ਨਹੀਂ ਰਹਿੰਦਾ। ਕੱਲ੍ਹ ਨੂੰ ਅਨਫੋਰਚੂਨੇਟਲੀ ਸਾਡੀ ਲਾਸਟ ਹੁਣੇ ਇੱਕ ਇੱਕ ਫਰੈਂਡ ਦੀ ਡੈਥ ਹੋਈ ਹੈ, ਉਹ ਵੀਹ ਸਾਲਾਂ ਦੀ ਸੀ, ਬਟ ਉਹਦੇ ਨਾਲ ਕੀ ਚਲਾ ਗਿਆ ਉਹਦੀ ਮਤਲਬ ਕੁਛ ਨਹੀਂ।
ਇਹ ਕੀ ਅਹ, ਪਰਿਵਾਰਿਕ ਮੂਵੀ ਹੈ, ਕੀ ਕਹਿਣਾ ਚਾਹੁੰਦੇ ਦਰਸ਼ਕਾਂ ਨੂੰ?
ਸਾਰਿਆਂ ਨੂੰ ਦੇਖਣੀ ਚਾਹੀਦੀ ਹੈ, ਮਤਲਬ ਇੱਕ ਵਧੀਆ ਮੈਸੇਜ ਮਿਲਦਾ, ਆਪਣੇ ਬੱਚਿਆਂ ਨੂੰ ਵੀ ਲੈ ਕੇ ਆਓ, ਸਾਰਿਆਂ ਨੂੰ ਦਿਖਾਓ। ਹਾਂਜੀ, ਸਪੈਸ਼ਲੀ ਯੂਥ ਨੂੰ ਲੈ ਕੇ ਆਓ ਅਤੇ ਦਿਖਾਓ। ਹਾਂਜੀ।
ਕਿੱਦਾਂ ਲੱਗੀ ਮੂਵੀ?
ਮੈਨੂੰ ਬਹੁਤ ਵਧੀਆ ਫਿਲਮ ਲੱਗੀ ਜੀ। ਮੈਂ ਵੀ ਚਾਰ ਪੰਜ ਸੀਨ ਹੈਗੇ ਨੇ ਮੇਰੇ ਇਹਦੇ ਵਿੱਚ, ਲੇਕਿਨ ਅੰਮ੍ਰਿਤ ਮਾਨ ਮਾਨ ਭਾਜੀ ਨੇ ਬਹੁਤ ਸੋਹਣਾ ਕੰਮ ਕੀਤਾ, ਨੀਰੂ ਬਾਜਵਾ ਨੇ ਬਹੁਤ ਸੋਹਣਾ ਕੰਮ ਕੀਤਾ, ਯਸ਼ ਭਾਜੀ ਨੇ ਬਹੁਤ ਸੋਹਣਾ ਕੰਮ ਕੀਤਾ, ਗੁਰਮੀਤ ਸਾਜਨ ਸੁਖ ਜਿੰਨਾ ਸਾਰਿਆਂ ਨੇ ਬਹੁਤ ਵਧੀਆ ਕੀਤਾ। ਲੇਕਿਨ ਮੈਂ ਤਾਂ ਅੰਦਰ ਇਮੋਸ਼ਨਲ ਹੋ ਗਿਆ ਸੀਗਾ। ਅੱਜ ਅਸੀਂ ਬਾਪ ਬੇਟਾ ਦੋਵੇਂ ਦੇਖਣ ਆਏ ਹਾਂ, ਕੱਲ੍ਹ ਨੂੰ ਅਸੀਂ ਸਾਰਾ ਪਰਿਵਾਰ ਦੇਖਣ ਆਵਾਂਗੇ। ਤੇ ਮੈਂ ਦੁਨੀਆ ਨੂੰ ਇਹ ਕਹਿੰਦਾ ਵੀ ਇਹ ਫਿਲਮ 'ਚ ਤੁਹਾਨੂੰ ਇੱਕ ਮੈਸੇਜ ਮਿਲੇਗਾ, ਉਸ ਗੁਰੂ ਘਰ ਦਾ ਦਰ ਨਾ ਛੱਡੋ, ਗੁਰਦੁਆਰਾ ਸਾਹਿਬ ਦੋ, ਦੋ ਟਾਈਮ ਜਾਇਆ ਕਰੋ, ਮੱਥਾ ਟੇਕਿਆ ਕਰੋ, ਉਸ ਮਾਲਕ ਦਾ Shukrana ਕਰਿਆ ਕਰੋ ਤੇ ਤੁਹਾਡੇ ਮਾਲਕ ਸਾਰੇ ਕਾਜ ਸਵਾਰੇਗਾ। ਤੇ ਇੰਨੀ ਸੋਹਣੀ ਫਿਲਮ ਹੈ, ਮੈਂ ਇਹਨਾਂ ਸਾਰਿਆਂ ਨੂੰ ਸਲੂਟ ਮਾਰਨਾ ਜੀ।
ਰਾਏ ਬਜਾਜ ਮੇਰਾ ਨਾਮ ਹੈ ਜੀ। ਓਕੇ, ਮੇਰੇ ਵੀ ਚਾਰ ਪੰਜ ਸੀਨ ਹੈਗੇ ਫਿਲਮ ਵਿੱਚ।
ਜੀ ਜੀ, ਚਲੋ ਵਧੀਆ ਗੱਲ ਹੈ।
ਓਕੇ ਓਕੇ ਜੀ।
ਸਭ ਤੋਂ ਪਹਿਲਾਂ ਨਾਮ ਕੀ ਤੁਹਾਡਾ?
ਮੇਰਾ ਨਾਮ ਕਸ਼ਿਸ਼ ਵਰਮਾ ਹੈ।
ਕਿੱਦਾਂ ਲੱਗੀ ਮੇਲਾ? ਤੁਸੀਂ ਵੀ ਪਹਿਲਾਂ ਫਿਲਮ 'ਚ ਕੰਮ ਕਰਿਆ ਸ਼ਾਇਦ?
ਹਾਂਜੀ, ਮੈਂ ਬਹੁਤ ਸਾਰੀ ਫਿਲਮਾਂ 'ਚ ਕੰਮ ਕੀਤਾ ਹੈ। ਜ਼ਿੰਦਗੀ ਜ਼ਿੰਦਾਬਾਦ, ਪੋਸਤੀ, ਲੱਡੂ ਬਰਫੀ, ਕਾਲੀ ਕੁਈ, ਕਾਫੀ ਫਿਲਮਾਂ 'ਚ ਮੈਂ ਕੰਮ ਕੀਤਾ ਹੈ। ਇਸ ਫਿਲਮ 'ਚ ਵੀ ਮੈਨੂੰ ਕੰਮ ਕਰਕੇ ਬਹੁਤ ਵਧੀਆ ਲੱਗਿਆ। ਇਹ ਇੱਕ ਪਰਿਵਾਰਕ ਫਿਲਮ ਹੈ, ਸਾਰਿਆਂ ਨੂੰ ਆਪਣੀ ਫੈਮਿਲੀ ਨੂੰ ਲੈ ਕੇ ਆਉਣਾ ਚਾਹੀਦਾ ਅਤੇ ਦੇਖਣੀ ਚਾਹੀਦੀ ਹੈ, ਕਿਉਂਕਿ ਇਸ ਨਾਲ ਸਾਨੂੰ ਇੱਕ ਬਹੁਤ ਵਧੀਆ ਮੈਸੇਜ ਮਿਲਦਾ ਹੈ। ਇਸ ਫਿਲਮ ਲਾਈਕ ਮੈਂ ਵੀ ਥੋੜ੍ਹੀ ਜਿਹੀ ਇਮੋਸ਼ਨਲ ਹੋ ਗਈ ਸੀ। ਮੈਂ ਵੀ ਬਹੁਤ ਇਮੋਸ਼ਨਲ ਫਿਲਮਾਂ ਦੇਖ
ਇਹ ਚੀਜ਼ਾਂ ਨੂੰ ਸਮਝਦੇ, ਇਹ ਚੀਜ਼ਾਂ ਨੂੰ ਸਮਝਦੇ ਤੁਸੀਂ ਹੈ, ਪਤਾ ਪਤਾ ਹੈ?
ਹਾਂ ਹਾਂਜੀ, ਅੱਜ ਕੱਲ੍ਹ ਵੀ ਕਈ ਜ- ਹੁੰਦਾ ਹੈ ਇਸ ਤਰ੍ਹਾਂ, ਅਤੇ ਇਹੀ ਮੈਸੇਜ ਹੈ ਕਿ ਸਾਰਿਆਂ ਨੂੰ ਦੇਖਣੀ ਚਾਹੀਦੀ ਹੈ। ਬਹੁਤ ਵਧੀਆ ਫਿਲਮ ਹੈ। ਨੀਰੂ ਮੈਮ ਨੇ ਵੀ, ਅੰਮ੍ਰਿਤ ਸਰ ਨੇ ਵੀ ਬਹੁਤ ਵਧੀਆ ਕੀਤਾ, ਇੱਕ ਇਮੋਸ਼ਨਲ ਐਕਟ। ਜਸ ਬਾਜਵਾ ਸਰ ਨੇ ਵੀ ਬਹੁਤ ਵਧੀਆ ਕੀਤਾ, ਅਤੇ ਮੈਂ thank you ਕਰਨਾ ਚਾਹੁੰਦੀ ਹਾਂ ਸਿਮਰਜੀਤ ਸਰ, ਅਨਿਲ ਸ਼ਰਮਾ ਜੀ ਦਾ ਕਿ ਉਹਨਾਂ ਨੇ ਮੈਨੂੰ ਆਪਣੀ ਫਿਲਮ 'ਚ ਲਿੱਤਾ।
Thank you.
Yes, thank you.
ਕਿਵੇਂ ਲੱਗੀ ਫਿਲਮ, ਕਿੱਦਾਂ ਲੱਗੀ?
ਬਹੁਤ ਵਧੀਆ ਜੀ, ਅਜੇ ਤਾਂ ਦੇਖਣੀ ਹੈ।
ਕਿਵੇਂ ਲੱਗਿਆ ਇਹਨਾਂ ਨੂੰ ਮਿਲ ਕੇ ਸਾਰੇ?
ਬਹੁਤ ਵਧੀਆ ਲੱਗਾ ਜੀ, ਬਹੁਤ ਵਧੀਆ ਲੱਗਾ।
ਬਹੁਤ ਵਧੀਆ ਲੱਗਿਆ ਜੀ। ਕੱਲ ਸੀਪੀ ਮਾਲ 'ਚ ਵੀ ਆਏ ਹੋਏ ਸੀਗੇ ਮੈਮ, ਸਿੰਮੀ ਮੈਮ ਹੈ ਜਿਹੜੇ ਤਾਂ।
ਜਦੋਂ ਪਰਿਵਾਰਿਕ ਮੂਵੀਆਂ ਲੱਗਦੀਆਂ ਫਿਰ ਕਿਵੇਂ ਲੱਗਦਾ, ਜਿਵੇਂ ਸਾਰਾ ਪਰਿਵਾਰ ਇਕੱਠਾ, ਜਿਵੇਂ ਤੁਸੀਂ ਇਕੱਠੇ ਹੈਗੇ, ਤੁਸੀਂ ਇੱਕ ਪਰਿਵਾਰ ਹੀ ਹੋ ਸਾਰਾ?
ਹਾਂਜੀ, ਅਸੀਂ ਇੱਕ ਹੀ ਆ ਸਾਰੇ।
ਦਰਾਣੀਆਂ ਜਠਾਣੀਆਂ?
ਸਪੈਸ਼ਲ ਮਿਲਣ ਆਏ ਆ ਇਹਨਾਂ ਨੂੰ, ਸਪੈਸ਼ਲ ਮਿਲਣ ਆਏ ਆ।
ਅੱਛਾ, ਭੈਣਾਂ ਸਾਰੀਆਂ ਪੇਕਿਆਂ ਤੇ ਆਈਆਂ ਸਾਰੀਆਂ?
ਇਹ ਡੈਡੀ ਹੈ ਜੀ ਸਾਡੇ, ਡੈਡੀ ਇਹ ਬ੍ਰਦਰ ਆ ਜਾ।
ਅੱਛਾ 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 ਅੱਛਾ, ਸਾਰੀਆਂ ਭੈਣਾਂ ਅੱਜ ਆਈਆਂ ਨੇ।
ਸਪੈਸ਼ਲ ਮਿਲਣ ਆਏ ਆ ਇਹਨਾਂ ਨੂੰ।
ਭੈਣਾਂ ਦੀ ਕਦਰ ਮਾਣ ਕਰਿਆ ਫਿਰ।
ਹਾਂਜੀ ਬਿਲਕੁਲ।
ਬਿਲਕੁਲ ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਹੋ, ਜਿਵੇਂ ਸਾਰਾ ਪਰਿਵਾਰ ਇਕੱਠਾ ਹੁੰਦਾ ਹੈ, ਅੱਜ ਕੱਲ ਸਮਾਂ ਹੀ ਨਹੀਂ ਹੈ ਇਕੱਠੇ ਹੋਣ ਦਾ?
ਨਹੀਂ ਜੀ, ਇਕੱਠੇ ਹੋ ਕੇ ਰਹਿਣਾ ਚਾਹੀਦਾ, ਤਾਂ ਹੀ ਏਕਤਾ ਬਣਦੀ ਹੈ ਘਰ 'ਚ। ਬੱਚਿਆਂ ਨੂੰ ਵੀ ਇਹੀ ਸਿਖਾਉਣਾ ਚਾਹੀਦਾ ਵੀ ਇੱਕ ਹੋ ਕੇ ਰਹੋ ਸਾਰਿਆਂ ਨਾਲ, ਬੂਆ ਮਾਸੀਆਂ ਨਾਲ, ਚਾਚਿਆਂ ਨਾਲ ਇੱਕ ਹੋ ਕੇ ਰਹਿਣਾ ਚਾਹੀਦਾ।
ਕੇ ਰਹੋ, ਪਿਆਰ ਤਾਂ ਹੀ ਵੱਧਦਾ ਜੇ ਏਕੇ ਚ।
ਇਹੀ ਇਸ ਫਿਲਮ 'ਚ ਵੀ ਇਹੀ ਹੈ।
ਹਾਂ ਬਿਲਕੁਲ ਇਹੀ ਹੈ, ਸਾਰਾ ਪਰਿਵਾਰ ਦਿਖਾਇਆ ਗਿਆ ਹੈ।
ਹਾਂ, ਇਹੀ ਹੈ ਇਸ ਫਿਲਮ 'ਚ ਵੀ ਸਾਰਾ ਪਰਿਵਾਰ ਦਿਖਾਇਆ ਗਿਆ। ਇਵਨ ਬੱਚਿਆਂ ਨੂੰ ਤਾਂ ਸਪੈਸ਼ਲ ਦਿਖਾਣੀ ਚਾਹੀਦੀ ਹੈ ਪਿਕਚਰ, ਬਹੁਤ ਅੱਛੀ ਪਿਕਚਰ ਹੈ।
Thank you so much. ਸਾਡੇ ਨਾਲ ਭਾਜੀ ਅਹ, ਇੱਕ ਸਿਨੇਮੇ ਜਗਤ ਦੀ ਜਿਹੀ ਇਮੋਸ਼ਨਲ ਮੂਵੀ ਅਸੀਂ ਕਹਿ ਸਕਦੇ ਹਾਂ, ਪਰਿਵਾਰਿਕ ਮੂਵੀ, ਕਿੱਦਾਂ ਲੱਗੀ ਤੁਹਾਨੂੰ Shukrana?
ਫਿਲਮ ਮੈਡਮ, ਫਿਲਮ ਭਾਜੀ ਬਹੁਤ ਜ਼ਿਆਦਾ ਇਮੋਸ਼ਨਲ ਹੈ। ਮਤਲਬ ਦਿਖਾਇਆ ਗਿਆ, ਇੱਕ ਤਾਂ ਇਹ 'ਚ ਦਿਖਾਇਆ ਗਿਆ ਕਿ ਹਮੇਸ਼ਾ ਸਾਨੂੰ ਸਾਂਝੇ ਪਰਿਵਾਰ 'ਚ ਰਹਿਣਾ ਚਾਹੀਦਾ, ਨਹੀਂ ਜੇ ਅੱਜ ਕੱਲ੍ਹ ਦੀ ਜਨਰੇਸ਼ਨ ਹੈ ਉਹ ਇਕੱਲੇ ਰਹਿਣਾ ਹੀ ਪਸੰਦ ਕਰਦੀ ਹੈ, ਫੋਨਾਂ ਨਾਲ ਹੀ ਚਿਪਕੀ ਰਹਿੰਦੀ ਹੈ। ਜਿਹੜੇ ਸਾਂਝੇ ਪਰਿਵਾਰ ਹੈ ਉਹ ਹਮੇਸ਼ਾ ਸੁੱਖ ਦੁੱਖ 'ਚ ਤੁਹਾਡੇ ਨਾਲ ਖੜਨਗੇ। ਦੂਜੀ ਨੀਰੂ ਬਾਜਵਾ ਜੀ ਦੀ ਜਿਵੇਂ ਐਕਟਿੰਗ ਹੈ, ਉਹਨਾਂ ਨੇ ਦਿਖਾਇਆ ਗਿਆ ਕਿ ਇੰਨਾ ਵੱਡਾ ਉਹਨਾਂ ਨਾਲ ਮੁਸੀਬਤ ਵਾਪਰਦੀ ਹੈ ਤੇ ਉਹ ਕਿਵੇਂ ਫੇਸ ਕਰਦੇ ਹੈ, ਕਿ ਔਰਤ ਇੱਕ ਚਾਹੇ ਤਾਂ ਸਭ ਕੁਝ ਕਰ ਸਕਦੀ ਹੈ ਉਹਦੀ will power ਨਾਲ।
ਮਤਲਬ ਆਪਦੇ ਹੌਸਲਾ ਤੇ ਮਤਲਬ ਜਜ਼ਬੇ ਨਾਲ ਹੀ ਆਪਾਂ ਨੂੰ ਜੀਣਾ ਚਾਹੀਦਾ ਹੈ। ਇਹ ਨਹੀਂ ਸਮਝਦਾ ਮਤਲਬ ਆਦਮੀ ਨਹੀਂ ਹੈ ਜਾਂ ਅਸੀਂ ਪਰਿਵਾਰ 'ਚ ਅਸੀਂ ਕੁੜੀਆਂ ਨੂੰ ਇਕੱਲੇ ਭੇਜ ਨਹੀਂ ਸਕਦੇ ਕਿਤੇ, ਅੱਜ ਕੱਲ੍ਹ ਤਾਂ ਉਹ ਹੈ ਨਹੀਂ ਚੀਜ਼ਾਂ ਵੈਸੇ।
ਦਿਖਾਇਆ ਉਹਨਾਂ ਨੇ ਕਿ ਕਿਵੇਂ ਆਦਮੀ ਤੋਂ ਬਿਨਾਂ ਵੀ ਤੁਸੀਂ ਜੀਵਨ ਬਿਤਾ ਸਕਦੇ ਹੋ।
ਬਹੁਤ ਵਧੀਆ ਐਗਜ਼ਾਮਪਲ ਦਿੱਤੀ ਉਹਨਾਂ ਨੇ, ਪਰ ਉਹਨਾਂ ਨੂੰ ਇਹ ਵੀ ਦਿਖਾਇਆ ਕਿ ਇੱਕ ਸਾਂਝੇ ਪਰਿਵਾਰ ਕਰਕੇ ਉਹਨਾਂ ਨੇ ਦੱਸਿਆ ਕਿ ਭਰਾ ਬੈਠੇ ਹੈ, ਚਾਚੇ ਬੈਠੇ ਹੈ, ਉਹਨਾਂ ਨੇ ਸਾਥ ਦਿੱਤਾ ਹੈ, ਤਾਂ ਹੀ ਉਹ ਇਕੱਲੇ ਰਹਿ ਪਾਏ, ਮਤਲਬ ਉਸ ਪਰਿਵਾਰ 'ਚ ਰਹਿ ਪਾਏ ਹੈ, ਸਹੁਰੇ ਪਰਿਵਾਰ 'ਚ। ਆਹ ਐਗਜ਼ਾਮ ਠੀਕ।
ਮੂਵੀ ਬਹੁਤ ਜ਼ਬਰਦਸਤ ਹੈ। ਪਹਿਲਾਂ ਤੇ Shukrana ਟੀਮ ਦੀ ਸਾਰੀ ਟੀਮ ਨੂੰ ਬਹੁਤ ਵਧਾਈ ਕਿ ਇੰਨੀ ਵਧੀਆ ਫਿਲਮ ਉਹਨਾਂ ਨੇ ਬਣਾਈ ਹੈ ਤੇ ਇੱਕ ਬੌਂਡਿੰਗ ਫਿਲਮ ਹੈ, ਇੱਕ ਵੂਮਨ ਪਾਵਰ ਨੂੰ ਦਿਖਾਇਆ ਗਿਆ ਹੈ। ਮੇਨ ਦੇਖਿਆ ਗਿਆ ਹੈ ਕਿ ਇੱਕ ਮੇਲ ਰੋਲ ਹੀ ਲੀਡ ਰੋਲ ਕਰਦੇ ਨੇ, ਉਹ ਵੂਮਨ ਪਾਵਰ ਨੂੰ ਦਿਖਾਇਆ ਗਿਆ। ਬਹੁਤ ਹੀ ਅੱਛੀ ਫਿਲਮ ਬਣਾਈ ਹੈ, ਅੰਗੇਜ ਕਰਨ ਵਾਲੀ ਮੂਵੀ ਬਣਾਈ ਹੈ। ਵੂਮਨ ਪਾਵਰ ਨੂੰ ਬਹੁਤ ਅੱਛਾ ਦਿਖਾਇਆ ਗਿਆ।
ਪਰਿਵਾਰਾਂ ਨੂੰ ਦੇਖਣੀ ਚਾਹੀਦੀ।
ਪਰਿਵਾਰਾਂ ਨੂੰ ਮਸਤ ਆ ਕੇ ਦੇਖਣਾ ਚਾਹੀਦਾ। ਅੱਜ ਕੱਲ੍ਹ ਦੇ ਜੋ ਹਾਲਾਤ ਨੇ, ਉਹਨਾਂ ਨੂੰ ਦੇਖ ਕੇ ਫਿਲਮ ਬੇਸ ਬਣਾਈ ਗਈ ਹੈ ਤੇ ਦੇਖਣਾ ਚਾਹੀਦਾ, ਜ਼ਰੂਰ ਦੇਖਣੀ ਚਾਹੀਦੀ ਹੈ ਫਿਲਮ। ਹਾਂਜੀ।